ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜੇ ਪਲੇਟਫਾਰਮ ਤੇ। ਤੇ ਆ ਨਵਾਂ ਸਾਲ ਤੁਹਾਡੇ ਲਈ ਇੱਕ ਨਵੀਂ ਉਮੀਦ ਲੈ ਕੇ ਆਇਆ ਹੈ, ਠੀਕ ਹੈ। ਉਹ ਉਮੀਦ ਕਿਆ ਹੈ ਕਿ P triple S B board ਨੇ Punjab Excise Inspector ਦਾ ਨੋਟੀਫਿਕੇਸ਼ਨ ਆਊਟ ਕਰ ਦਿੱਤਾ ਹੈ, ਉਹ ਵੀ ਫਾਰਮ ਫਿਲ ਕਰਨ ਵਾਲਾ, ਠੀਕ ਹੈ। ਸੋ ਉਹਦੀ ਮੈਂ ਪੂਰੀ ਡਿਟੇਲ ਤੁਹਾਨੂੰ ਦੱਸ ਦਿੰਦਾ ਹੈ ਕਿ ਭਾਈ ਇਹ ਕਦੋਂ ਨੋਟੀਫਿਕੇਸ਼ਨ, ਐਡਵਰਟਾਈਜ਼ਮੈਂਟ ਤੇ ਜਾਵਾਂਗੇ, ਆ ਰਿਹਾ। ਤਾਂ ਇਹ ਕੰਪਲੀਟ ਨੋਟੀਫਿਕੇਸ਼ਨ ਕੀ ਹੈ ਕਿ ਜਿਹੜੀ ਐਕਸਾਈਜ਼ ਇੰਸਪੈਕਟਰ ਦੀਆਂ ਪੋਸਟਾਂ ਹੈ ਉਹ ਸਟਾਰਟ ਹੋਊਗੀ, ਲਾਸਟ ਡੇਟ ਹੈ ਜਿਹੜੀ ਉਹ ਹੈ ਇੱਕ ਜਨਵਰੀ ਦੀ, ਇਹਦੀ ਇੱਕੀ ਜਨਵਰੀ ਦੀ, ਇੱਕ ਜਨਵਰੀ ਤੋਂ ਸ਼ੁਰੂਆਤ ਹੈ ਇਹ ਫਾਰਮ ਫਿਲ ਕਰਨੇ ਤੇ ਇੱਕੀ ਜਨਵਰੀ ਇਹਦੀ ਲਾਸਟ ਡੇਟ ਹੈ। ਫੀ ਭਰਨ ਦੀ ਇਹਦੀ ਲਾਸਟ ਡੇਟ ਹੈ ਉਹ ਹੈ ਚੌਵੀ ਜਨਵਰੀ, ਠੀਕ ਹੈ। ਸੋ ਤੁਸੀਂ P triple S B board ਦੀ ਸਾਈਟ ਤੇ ਜਾਓਗੇ, ਜਦੋਂ ਇਹ ਤੇ ਕਲਿੱਕ ਕਰੋਗੇ ਤਾਂ ਇਦਾਂ ਕਰਕੇ ਇੱਥੇ ਆ ਜਾਊਗਾ ਨਿਊ ਰਜਿਸਟ੍ਰੇਸ਼ਨ, ਫਿਰ ਆਪਣਾ ਜੋ ਵੀ ਐਪਲੀਕੇਸ਼ਨ ਹੈ ਅੱਗੇ ਫਰਦਰ ਚੀਜ਼ਾਂ ਚੱਲਦੀਆਂ ਰਹਿਣਗੀਆਂ, ਠੀਕ ਹੈ। ਸੋ ਆਪਣੇ ਤੁਸੀਂ ਆਪਣੇ ਇਸ ਤਰੀਕੇ ਨਾਲ ਆਹ ਫਾਰਮ ਫਿਲ ਕਰ ਸਕਦੇ ਹੋ, ਠੀਕ ਹੈ। ਹੁਣ ਜਦੋਂ ਫਾਰਮ ਫਿਲ ਕਰਨੇ ਹੈ ਤਾਂ ਮੈਂ ਇੱਕ ਵੀਡੀਓ ਬਣਾਉਂਗਾ ਸਪੈਸ਼ਲ। ਬਹੁਤ ਜੇ ਬੱਚੇ ਗਲਤੀਆਂ ਕਰ ਦਿੰਦੇ ਹੈ ਜਦੋਂ ਫਾਰਮ ਫਿਲ ਕਰਦੇ ਹੈ, ਠੀਕ ਹੈ। ਉਹਦੇ ਰਿਗਾਰਡਿੰਗ ਇੱਕ ਤੁਹਾਨੂੰ ਸਪੈਸ਼ਲ ਵੀਡੀਓ ਪ੍ਰੋਵਾਈਡ ਕਰੂੰਗਾ, ਤੁਸੀਂ ਫਾਰਮ ਫਿਲ ਉਸ ਵੀਡੀਓ ਦੇ ਬਾਅਦ ਹੀ ਕਰਿਓ ਉਹਨੂੰ ਦੇਖ ਕੇ, ਠੀਕ ਹੈ। ਸੋ ਬੈਸਟ ਆਫ ਲੱਕ ਭਾਈ। ਤੇ ਹੋਰ ਹੋਰ ਇਹੀ ਹੈ, ਤੁਹਾਨੂੰ ਪਤਾ ਹੈ ਆਪਣਾ ਪੰਜਾਬ ਸਿਲੈਕਸ਼ਨ ਬੈਚ ਚੱਲ ਰਿਹਾ ਹੈ। ਅਗਰ ਕੋਈ ਬੱਚਾ ਪੰਜਾਬ ਐਕਸਾਈਜ਼ ਇੰਸਪੈਕਟਰ ਦੀ ਤਿਆਰੀ ਕਰਨਾ ਚਾਹੁੰਦਾ ਹੈ ਤਾਂ ਉਸ ਬੈਚ ਦੇ ਨਾਲ ਜੁੜ ਜਾਓ, ਕਿਉਂਕਿ ਨਿਊ ਈਅਰ ਕਰਕੇ ਉਹ ਤੇ ਤੀਹ ਪਰਸੈਂਟ ਦਾ ਆਫ ਵੀ ਚੱਲ ਰਿਹਾ ਹੈ। ਦੂਜਾ, ਜਲਦੀ ਹੀ ਆਪਾਂ ਪੰਜਾਬ ਐਕਸਾਈਜ਼ ਇੰਸਪੈਕਟਰ ਦੀ ਟੈਸਟ ਸੀਰੀਜ਼ ਲਾਂਚ ਕਰ ਦਾਂਗੇ, ਉਸ ਨੂੰ ਤੁਸੀਂ ਜ਼ਰੂਰ ਜੁਆਇਨ ਕਰ ਲਿਓ। ਔਰ ਬਾਕੀ ਜਿੰਨੇ ਵੀ ਨਿਊ ਬੱਚੇ, ਉਹਨਾਂ ਨੂੰ ਇੱਕ ਗੱਲ ਮੈਂ ਕਹਿ ਦੇਣਾ ਚਾਹੁੰਦਾ ਹੈ ਕਿ ਜਿਹੜਾ ਬੱਚਾ ਸਟੱਡੀ ਕਰ ਰਿਹਾ ਹੈ ਤਾਂ ਆਪਣਾ ਇਹ YouTube channel ਤੇ ਬਹੁਤ ਫ੍ਰੀ ਮਟੀਰੀਅਲ ਪਿਆ ਹੈ, ਇੱਕ ਵਾਰੀ ਉਹਨੂੰ ਜ਼ਰੂਰ ਦੇਖ ਲਿਓ, ਠੀਕ ਹੈ। So thank you so much and best of luck, thank you.